ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅਕਾਲ ਤਖਤ ਦੀ ਸਿਰਜਣਾ ਰਾਜਨੀਤੀ ਨੂੰ ਪੈਰ ਦੀ ਜੁੱਤੀ ਤੇ ਧਰਮ ਨੂੰ ਸਿਰ ਦਾ ਤਾਜ ਬਣਾ ਕੇ ਕੀਤੀ ਸੀ, ਪਰ ਕੁਝ ਲਾਲਚੀ ਰਾਜਨੀਤਿਕ ਲੋਕਾਂ ਨੇ ਅਕਾਲ ਤਖਤ ਦੀ ਦੁਰਵਰਤੋਂ ਇਉਂ ਕੀਤੀ ਹੈ ਜਿਵੇਂ ਵਿਦਵਾਨ ਸੱਜਣ ਕਹਿੰਦਾ, "खुदाया हवस के बंदे खुदी को बेच देते हैं, खुदा के घर की क्या कहिए, खुदा को बेच देते हैं।" ਜਿੱਥੇ ਰਾਮ ਰਹੀਮ ਨੂੰ ਇੱਕ ਦੁਨਿਆਵੀ ਜੱਜ ਨੇ ਸਜ਼ਾ ਸੁਣਾ ਦਿੱਤੀ ਬਾਦਲ ਦੀ ਸਰਕਾਰ ਨੇ, ਉੱਥੇ ਅਕਾਲ ਤਖਤ ਉਹਨੂੰ ਮਾਫੀ ਦਵਾ ਦਿੱਤੀ। ਜਿਸ ਤਰ੍ਹਾਂ ਦੁਰਵਰਤੋਂ ਕੀਤੀ ਗਈ ਹੈ, ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ। ਭਾਈ ਹਰਪ੍ਰੀਤ ਸਿੰਘ ਭਾਮੀਆ, ਸਾਥੀ ਕੁਲਵੰਤ ਸਿੰਘ ਸਭਰਾਵਾਂ, ਸਾਥੀ ਭੁਪਿੰਦਰ ਸਿੰਘ ਦਰਗਾਹਪੁਰੇ ਇਉਂ ਕਹਿ ਰਹੇ।
ਤੂੰ ਪੰਜ ਪਾਣੀਆਂ ਤੇ ਸੁਖਿਆ ਕਰਦਾ ਸੀ ਸਰਦਾਰੀ, ਤੈਂ ਆਪਣੇ ਪੈਰਾਂ ਤੇ ਲਈ ਹੈ ਆਪੇ ਮਾਰ ਕੁਹਾੜੀ।
ਉਹ ਸਭ ਬਣੀ ਬਣਾਈ ਦਾ ਆਪੇ ਤੈਂ ਕਰਵਾ ਲਿਆ ਕੰਘਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਹਨੂੰ ਲੈ ਲਿਆ ਪੰਗਾ।
ਤੇਰੀਆਂ ਕਰਤੂਤਾਂ ਨੇ ਤੁਹਾਡਾ ਸਾਰਾ ਰਾਜ ਗਵਾਇਆ, ਵਿੱਚ ਵੀਹ ਸੌ ਬਾਈ ਦੇ ਲੋਕਾਂ ਕਰਤਾ ਫੁੱਲ ਸਫਾਇਆ।
ਉਹ ਜਿੱਥੇ ਤੂੰ ਬਹਿਣਾ ਸੀ ਬਹਿ ਗਿਆ ਉਸ ਕੁਰਸੀ ਤੇ ਝੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਹਨੂੰ ਲੈ ਲਿਆ ਪੰਗਾ।
ਸੀ ਕਾਤਲ ਮੁੰਡਿਆਂ ਦਾ ਲਾਤਾ ਤੂੰ ਡੀਜੀਪੀ ਸੈਣੀ, ਲਾਤਾ ਤੂੰ ਡੀਜੀਪੀ ਸੈਣੀ, ਨਾਲ ਪੰਥ ਦੋਖੀਆਂ ਦੇ ਪਾ ਲਈ ਤੂੰ ਉੱਠਣੀ ਤੇ ਬਹਿਣੀ।
ਉਹਦੇ ਟਿਕਟ ਤੂੰ ਆਲਮ ਨੂੰ, ਦੇ ਟਿਕਟ ਤੂੰ ਆਲਮ ਨੂੰ, ਕੀਤਾ ਕੰਮ ਬੜਾ ਹੀ ਮੰਦਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਹਨੂੰ ਲੈ ਲਿਆ ਪੰਗਾ।
ਉਹ ਤੈਂ ਸੀਐਮ ਹੋਣਾ ਸੀ, ਮੰਤਰੀ ਬੀਬਾ ਜੀ ਨੇ ਹੋਣਾ। ਤੈਂ ਸੀਐਮ ਹੋਣਾ ਸੀ, ਮੰਤਰੀ ਬੀਬਾ ਜੀ ਨੇ ਹੋਣਾ, ਮੰਤਰੀ ਸੈਂਟਰ ਦੇ ਵਿੱਚ ਹੋਣਾ। ਹੁਣ ਜਾਪੇ ਉਮਰਾਂ ਦਾ ਸੁਖਿਆ ਪੈ ਗਿਆ ਪੱਲੇ ਰੋਣਾ।
ਉਹ ਬਾਪੂ ਜੋ ਖਿਲਾਰ ਗਿਆ ਤੈਥੋਂ ਚੁਗਣੀ ਹੋਣਾ ਕੰਡਾ, ਉਹ ਤੈਥੋਂ ਚੁਗਣੀ ਹੋਣਾ ਕੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਹਨੂੰ ਲੈ ਲਿਆ ਪੰਗਾ।
ਵੇਦਾਂਤੀ ਮਨਜੀਤ ਸਿਓ ਪਹਿਲਾਂ ਲਾਇਆ ਸਿੰਘ ਰਣਜੀਤ, ਰਾਹ ਚੱਲ ਕੇ ਬਾਪੂ ਦੇ ਲਾਏ ਸੁਲਤਾਨ ਤੇ ਹਾਰ ਪ੍ਰੀਤ।
ਉਹ ਜੇ ਹੋ ਜਾਈ ਕੋਕੋ ਸੀ ਨਿਕਲਿਆ ਉਸੇ ਤਰ੍ਹਾਂ ਦਾ ਅੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਹਨੂੰ ਲੈ ਲਿਆ ਪੰਗਾ।
ਓ ਇੰਦਰਾ ਨੇ ਇਮਾਰਤ ਨੂੰ ਤੁਸਾਂ ਸਿਧਾਂਤ ਤਖਤ ਦਾ ਢਾਇਆ, ਇੰਦਰਾ ਨੇ ਇਮਾਰਤ ਨੂੰ ਤੁਸੀਂ ਸਿਧਾਂਤ ਤਖਤ ਦਾ ਢਾਇਆ, ਬਣ ਕੇ ਅਬਦਾਲੀ ਤੂੰ ਮੱਥਾ ਨਾਲ ਤਖਤ ਦੇ ਲਾਇਆ।
ਓ ਹੁਣ ਦੀਪ ਸਿੰਘ ਬਣ ਕੇ, ਹੁਣ ਦੀਪ ਸਿੰਘ ਬਣ ਕੇ ਜੋਧਾ ਕੋਈ ਖੜਕਾਊ ਖੰਡਾ, ਜੋਧਾ ਕੋਈ ਖੜਕਾਊ ਖੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਉਹ ਸਲਾਹ ਪੁੱਠੀ ਇੰਦਰਾ ਨੂੰ ਦਿੰਦੇ ਬੂਟਾ ਤੇ ਦਰਬਾਰੀ, ਮੇਸ਼ੀ ਤੇ ਚੀਮੇ ਨੇ ਏਦਾਂ ਮੱਤ ਤੇਰੀ ਹੈ ਮਾਰੀ, ਵਿਰਸੇ ਵਲਟੋਏ ਨੇ ਏਦਾਂ ਮੱਤ ਤੇਰੀ ਹੈ ਮਾਰੀ।
ਪਾਵੈਰ ਪੰਥਣਾ ਤੂੰ ਬਾਦਲਾ ਕਮਣੀ ਕੀਤਾ ਚੰਗਾ, ਬਾਦਲਾ ਕਮਣੀ ਕੀਤਾ ਚੰਗਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਉਹ ਸਭ ਆਗੂ ਭੱਜ ਗਏ, ਛੱਡ ਗਏ ਸੁੱਖੀ ਡਿੰਪੀ ਪੱਲਾ, ਛੱਡ ਗਏ ਸੁੱਖੀ ਡਿੰਪੀ ਪੱਲਾ, ਵਿੱਚ ਸਾਰੇ ਮਾਝੇ ਦੇ ਰਹਿ ਗਿਆ ਸਾਲਾ ਤੇਰਾ ਕੱਲਾ।
ਉਹ ਵਡਾਲੇ ਤੇ ਆਲੀ ਨੇ ਪਾਲਾ ਗਲ ਤੇਰੇ ਵਿੱਚ ਫੰਦਾ, ਵਡਾਲਾ ਤੇ ਆਲੀ ਵੀ ਬਣ ਗਏ ਗਲ ਤੇਰੇ ਦਾ ਫੰਦਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਉਹ ਜਦ ਲੈ ਗਏ ਕੁਰਸੀ ਤੋਂ ਜੇਲੀ, ਯਾਦ ਆਏ ਸਿੰਘ ਡੱਕੇ, ਜਦ ਲੈ ਗਏ ਕੁਰਸੀ ਤੋਂ ਜੇਲੀ, ਯਾਦ ਆਏ ਸਿੰਘ ਡੱਕੇ, ਤੇਰੇ ਕੀਤੇ ਪਾਪਾਂ ਦੀ ਕਵਿਤਾ ਲਿਖਤੀ ਮੰਗਲ ਚੱਠੇ।
ਉਹ ਤੈਨੂੰ ਰੱਖ ਲਿਆ ਸਤਿਗੁਰ ਨੇ ਚੌੜਾ, ਕੱਢ ਚੱਲਿਆ ਸੀ ਕੰਡਾ, ਤੇਰਾ ਕੱਢ ਚੱਲਿਆ ਸੀ ਕੰਡਾ, ਕਰ ਮਾਫ ਰਹੀਮੇ ਨੂੰ ਸੁਖਿਆ ਕਾਨੂੰ ਲੈ ਲਿਆ ਪੰਗਾ।
ਸੁਖਿਆ ਕਾ ਤੂੰ ਲੈ ਪੰਗਾ।